ਕੀਤੀ ਸੀ। ਸਮਾਂ ਉਹੀ ਹੈ ਜਿਹੜਾ ਘੰਟਿਆਂ ਦੀ ਕਦਰ ਕਰਦਾ ਹੈ, ਘੰਟਿਆਂ ਤੋਂ ਬਾਅਦ ਮਿੰਟਾਂ ਦੀ ਕਦਰ ਕਰਦਾ ਹੈ। ਉਸ ਇੱਕ ਇੱਕ ਮਿੰਟ ਦੀ ਊਰਜਾ ਆਪਣੇ ਸਰੀਰ ਨੂੰ ਦਿੰਦਾ ਹੈ। ਉਹ ਊਰਜਾ ਦੇ ਨਾਲ ਕੰਮ ਕੀਤੇ ਹੋਏ ਇਹਦੇ ਇੱਕ ਸਾਲ ਦੇ ਵਿੱਚ ਚਮਕਣ ਲੱਗ ਜਾਂਦੇ ਨੇ, ਜ਼ਿੰਦਗੀ ਵਿੱਚ ਬਦਲਾਅ ਆਉਂਦਾ ਹੈ। ਜੇਕਰ ਅਵੇਸਲਾ ਪਿਆ ਰਹਿੰਦਾ ਹੈ ਵੀ ਚਲੋ ਕੋਈ ਨਹੀਂ ਕਰ ਲਵਾਂਗੇ, ਕੋਈ ਨਹੀਂ ਕਰ ਲਵਾਂਗੇ, ਬਥੇਰੀ ਜ਼ਿੰਦਗੀ ਹੈ। ਗੁਰੂ ਜੀ ਕਹਿੰਦੇ, ਕਬੀਰ ਸੂਤਾ ਕਿਆ ਕਰੇ, ਉੱਠ ਕੇ ਨਾ ਜਪੇ ਮੁਰਾਰ, ਇੱਕ ਦਿਨ ਸੋਵਨ ਹੋਏ ਗਿਓ ਲਾਂਬੇ ਗੋਡ ਪਸਾਰ। ਕਹਿੰਦੇ ਸੌਂ ਜਾਈਂ, ਬਥੇਰਾ ਟਾਈਮ ਹੈ, ਕੀ ਤੂੰ ਰੱਬ ਨੂੰ ਜਵਾਬ ਦੇਵੇਂਗਾ ਵੀ ਜੇ ਮੈਂ 50 ਸਾਲ ਜ਼ਿੰਦਗੀ ਕੱਢੀ, ਉਹਦੇ ਚੋਂ ਮੈਂ 10-12 ਘੰਟੇ ਸੌਂਦਾ ਰਿਹਾ, 10-12 ਘੰਟੇ ਜਾਗਦਾ ਸੀ, ਤੇ 10-12 ਘੰਟੇ ਜੇ ਸੁੱਤੇ ਪਏ ਨੇ ਲੰਘਾ ਤੇ 25 ਸਾਲ ਹੀ ਜ਼ਿੰਦਗੀ ਕੱਢੀ। ਸੋ ਤਾਂ ਕਰਕੇ ਸਾਨੂੰ ਗੁਰਬਾਣੀ ਇਹ ਪ੍ਰੇਰਦੀ ਹੈ ਬਈ ਹਰ ਇੱਕ ਇਨਸਾਨ ਨੂੰ ਉੱਦਮ ਕਰਨਾ, ਸਮੇਂ ਨੂੰ ਸੰਭਾਲਣਾ, ਭਾਵੇਂ ਤੁਸੀਂ ਪੜ੍ਹਨਾ ਹੈ ਤਾਂ ਵੀ ਉਹ ਘੰਟਿਆਂ ਦੀ ਕਦਰ ਕਰਨੀ ਪਵੇਗੀ, ਭਾਵੇਂ ਤੁਸੀਂ ਖੇਤੀ ਕਰਨੀ ਹੈ ਤਾਂ ਵੀ ਉਹ ਘੰਟਿਆਂ ਦੀ, ਮਿੰਟਾਂ ਦੀ ਕਦਰ ਕਰਨੀ ਪਵੇਗੀ, ਭਾਵੇਂ ਤੁਸੀਂ ਦੁਕਾਨ ਕਰਨੀ ਹੈ, ਘੰਟਿਆਂ ਦੀ, ਮਿੰਟਾਂ ਦੀ ਕਦਰ ਕਰਨੀ ਪਵੇਗੀ। ਜਿਹੜਾ ਇਨਸਾਨ ਟਾਈਮ ਦੀ ਕਦਰ ਨਹੀਂ ਕਰਦਾ, ਉਹ ਘਰ ਦੇ ਵਿੱਚ ਵੀ ਜਿਹੜਾ ਹੈ ਆਪਣੇ ਜੀਵਨ ਨੂੰ ਸਹੀ ਨਹੀਂ ਰੱਖ ਸਕਦਾ, ਕਲੇਸ਼ ਦਾ ਕਾਰਨ ਬਣਿਆ ਕਰਦਾ ਹੈ ਤੇ ਆਪਦੇ ਕੰਮ ਦੇ ਵਿੱਚ ਪੂਰਾ ਕਾਮਯਾਬ ਵੀ ਨਹੀਂ ਹੁੰਦਾ ਹੁੰਦਾ। ਜਿਹੜੇ ਲੋਕ ਸਮੇਂ ਦੀ ਕਦਰ ਕਰਦੇ ਨੇ, ਉਹ ਗਰੀਬੀ ਵਿੱਚੋਂ ਵੀ ਅਮੀਰੀ 'ਚ ਚਲੇ ਜਾਂਦੇ ਨੇ। ਇਹ ਸਮੇਂ ਦੀ ਇੱਕ ਇਹੋ ਜਿਹੀ ਤਾਕਤ ਹੈ। ਸੋ ਤਾਂ ਕਰਕੇ ਜਿਨ੍ਹਾਂ ਨੇ ਸਮਾਂ ਸੰਭਾਲਿਆ, ਉਹ ਸਾਧ ਸੰਗਤ ਜੀ ਪ੍ਰਭੂ ਦਾ ਨਾਮ ਜਪਦੇ ਨੇ, ਸੌਣ ਘਟਾ ਲੈਂਦੇ ਨੇ, ਬੈਠੇ ਰਹਿੰਦੇ ਨੇ ਪ੍ਰਮਾਤਮਾ ਦੀ ਯਾਦ ਦੇ ਵਿੱਚ ਤੇ ਆਪਦੇ ਲੋੜ ਮੁਤਾਬਕ ਆਰਾਮ ਕਰਦੇ ਨੇ। ਉਹਨਾਂ ਨੂੰ ਗੁਰੂ ਜੀ ਕਹਿੰਦੇ ਨੇ ਵੀ ਕਬੀਰ ਸੂਤਾ ਕਿਆ ਕਰੇ, ਉੱਠ ਕੇ ਨਾ ਜਪੇ ਮੁਰਾਰ, ਇੱਕ ਦਿਨ ਸੋਵਨ ਹੋਏਗੋ ਲਾਂਬੇ ਗੋਡ ਪਸਾਰ। ਸੋ ਇਉਂ ਗੁਰਬਾਣੀ ਫਰਮਾਨ ਕਰਦੀ ਹੈ।